ਟੜਕੇ ਕਿੱਥੇ ਘਰ ਵਾੜਾ ਜੀ ਇਸ ਰਾਮ ਨਾ ਜੀ ਸੋਨਿਆ ਜਾਂ ਇਸ ਸੂਰਾ ਦੇਖੋ ਨਾ ਜੀ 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 ਜ ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਧੁੰਦਾ ਦੀ ਰਹਿਣ ਵਾਲੀ ਸੀ ਪਰ ਇਹਨੇ ਦਿਨੀ ਰੰਧਾਵਾ ਕੈਨੇਡਾ ਦੇ ਵਿੱਚ ਮੌਜੂਦ ਸੀ ਜਿੱਥੇ ਉਹ ਕਰੀਬ 2 ਸਾਲ ਪਹਿਲਾਂ ਡਾਕਟਰੀ ਦੀ ਪੜ੍ਹਾਈ ਕਰਨ ਦੇ ਲਈ ਸਟੱਡੀ ਵੀਜ਼ੇ ਤੇ ਗਈ ਹੋਈ ਸੀ ਪਰ ਬੀਤੇ ਦਿਨੀ ਰੰਧਾਵਾ ਦੀ ਕੈਨੇਡਾ ਦੇ ਵਿੱਚ ਗੋਲੀ ਵਜਣ ਕਾਰਨ ਜਾਨ ਚਲੀ ਗਈ ਜਾਣਕਾਰੀ ਮੁਤਾਬਕ ਕੈਨੇਡਾ ਵਿਖੇ ਦੋ ਗੁੱਟਾਂ ਦਰਮਿਆਨ ਹੋਈ ਗੋਲੀਬਾਰੀ ਦੀ ਘਟਨਾ ਦੌਰਾਨ ਰੰਦਾਵਾ ਬਸ ਅੱਡੇ ਤੇ ਖੜੀ ਬਸ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਇਸ ਦੌਰਾਨ ਹੀ ਉਹ ਗੋਲੀ ਦਾ ਸ਼ਿਕਾਰ ਹੋ ਗਈ ਜਿਸ ਦੀ ਮ੍ਰਿਤਕ ਦੇ ਅੱਜ ਪਿੰਡ ਤੁੰਦਾ ਵਿਖੇ ਪਹੁੰਚੀ ਹੈ ਆਪਣੀ ਧੀ ਨੂੰ ਡੱਬੇ ਦੇ ਵਿੱਚ ਬੰਦ ਪਈ ਨੂੰ ਦੇਖ ਪੂਰੇ ਪਰਿਵਾਰ ਅਤੇ ਪਿੰਡ ਵਾਸੀਆਂ ਦੇ ਹੋ ਸ਼ਿਫਾਕਤਾ ਹੋ ਗਏ ਤੇ ਸਾਰਿਆਂ ਨੇ ਪੁੱਬਾ ਮਾਰੀਆਂ ਇਸ ਮੌਕੇ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਪਸਰੀ ਹੋਈ ਹੈ ਤੇ ਘਰ ਵਿੱਚ ਸਨਾਟਾਛਾਇਆ ਅੱਜ ਪਿੰਡ ਤੁੰਦਾ ਵਿਖੇ ਰੰਧਾਵਾ ਦਾ ਅੰਤਿਮ ਸੰਸਕਾਰ ਕੀਤਾ ਗਿਆ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀਆਂ ਨੇ ਅਤੇ ਸਕੇ ਸੰਬੰਧੀਆਂ ਨੇ ਪਹੁੰਚ ਕੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਹੈ ਇਸ ਮੌਕੇ ਸਾਰਿਆਂ ਦੀਆਂ ਅੱਖਾਂ ਨਮ ਨਜ਼ਰਾਈਆਂ ਮੀਡੀਆ ਨਾਲ ਗੱਲਬਾਤ ਕਰਦੇ ਆ ਪਰਿਵਾਰ ਮੈਂਬਰਾਂ ਨੇ ਕੈਨੇਡਾ ਅਤੇ ਭਾਰਤ ਸਰਕਾਰ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਉਕਤ ਹਮਲਾਵਾਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਕਹਿਣਾ ਬਹੁਤ ਔਖਾ ਗੱਲ ਇਹ ਅੱபி ਜਿਸ ਤਰ੍ਹਾਂ ਹੁਣ ਸਾਡੇ ਨਗਰ ਦੇ ਵਿੱਚ ਮਾਤਮ ਦਾ ਅੱਜ ਦੁੱਖ ਦੀ ਜਿਹੜੀ ਘੜੀ ਆ ਇਹ ਕੋਈ ਕਹੀ ਨਹੀਂ ਜਾ ਸਕਦੀ ਸਹਿ ਆ ਗੱਲ ਏਡਾ ਚੰਗਾ ਪਰਿਵਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਜਿਨ੍ਹਾਂ ਨੇ ਨਗਰ ਦੀ ਸੇਵਾ ਕੀਤੀ ਕਾਫੀ ਸਮਾਂ ਉਨਾਂ ਦਾ ਪਰਿਵਾਰ ਇੰਨਾ ਚੰਗਾ ਪਰਿਵਾਰ ਜੋ ਇਹ ਬੱਚੀ ਆਪਣਾ ਭਵਿੱਖ ਬਣਾਉਣ ਵਾਸਤੇ ਵਿਦੇਸ਼ ਦੀ ਧਰਤੀ ਤੇ ਗਈ ਸੀ ਜੋ ਗੱਫੇ ਪਾਣੀ ਦੀ ਗੱਲ ਆ ਰੋਟੀ ਦੀ ਉਹ ਤੇ ਇੱਥੇ ਕੋਈ ਵੀ ਘਾਟਾ ਨਹੀਂ ਪੰਜਾਬ ਦੇ ਵਿੱਚ ਬੱਚੇ ਆਪਣੀਆਂ ਡਿਗਰੀਆਂ ਲੈਣ ਵਾਸਤੇ ਬੱਚੇ ਆਪਣਾ ਭਵਿੱਖ ਸਵਾਰਨ ਵਾਸਤੇ ਜਿਹੜੇ ਆ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਆ ਜੇਕਰ ਇਹ ਸਾਡੇ ਦੇਸ਼ ਦੇ ਵਿੱਚ ਇਹ ਕੁਝ ਬੱਚਿਆਂ ਨੂੰ ਮਿਲਦਾ ਹੋਵੇ ਤੇ ਬੱਚੇ ਬਾਹਰ ਨਾ ਜਾਣ ਇਹ ਜੋ ਬੱਚੇ ਸਾਡੀ ਇਹ ਏਡੀ ਮਤਲਬ ਜਿਹੜੀ ਸਾਡੇ ਇਲਾਕੇ ਨੂੰ ਸਾਡੇ ਨਗਰ ਨੂੰ ਪੰਜਾਬ ਨੂੰ ਇਹ ਜਿਹੜਾ ਚੰਜੂੜ ਕੇ ਰੱਖ ਦਿੱਤਾ ਸਰਕਾਰਾਂ ਦੀ ਗੱਲ ਕਰਦੇ ਹਾਂ ਕਿ ਬਹੁਤਾ ਸਹਿਯੋਗ ਨਹੀਂ ਦਿੰਦੀਆਂ ਜੇਕਰ ਬੱਚੀ ਦੀ লাশ ਆਈ ਅੱਜ ਕਾਫੀ ਦਿਨਾਂ ਬਾਅਦ ਆਈ ਹੈ ਜੇਕਰ ਸਰਕਾਰਾਂ ਸਹਿਯੋਗ ਕਰਦੀਆਂ ਤੇ ਇਹ ਜਿਹੜੀ লাশ ਆ ਗਈ ਚਲੋ ਜੋ ਪਾਣਾ ਵਰਤ ਗਿਆ ਹੀ ਉਹ ਤੇ ਵਰਤੀ ਗਿਆ ਹੀਗਾ ਇੰਨੇ ਦਿਨ ਜਿਹੜਾ ਪਰਿਵਾਰ ਨੇ ਜਿਹੜਾ ਇਹ ਦੁੱਖ ਭੋਗਿਆ ਜਿਹੜਾ ਇਹ ਉਹ ਦੀ ਕਰਦੇ ਰਹੇ ਇਹ ਨਾ ਕਰਨਾ ਪੈਂਦਾ ਬਾਕੀ ਗੱਲ ਕਰਦੇ ਆ ਤੇ ਇਹ ਜੇਕਰ ਪੰਜਾਬ ਦੀ ਗੱਲ ਕਰਦੇ ਆ ਪੰਜਾਬ ਦੇ ਵਿੱਚ ਬਹੁਤ ਸਥਿਤੀ ਖਰਾਬ ਆ ਲਾਡ ਆਰਡਰ ਬਹੁਤ ਖਰਾਬ ਸਾਡੇ ਜਿਹੜੇ ਦੇ ਵਿੱਚ ਹੀ ਤਰਨ ਤਰਨ ਦੇ ਵਿੱਚ ਹੀ ਬਹੁਤ ਜੜੀਆਂ ਜਿਹੜੀਆਂ ਮਾੜੀਆਂ ਕਟਨਾਵਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ ਇਸੇ ਹੀ ਤਰ੍ਹਾਂ ਜਿਹੜਾ ਵਾ ਇੰਗਲੈਂਡ ਕੈਨੇਡਾ ਅਮਰੀਕਾ ਜਿੱਥੇ ਵੀ ਕਰ ਲੋ ਗੱਲ ਉੱਥੇ ਹੀ ਪੰਜਾਬੀਆਂ ਦੇ ਜਿਹੜੇ ਆ ਇਹ ਜਿਹੜੇ ਕਤਲ ਹੁੰਦੇ ਆ ਇਹਦੀਆਂ ਗੋਲੀਆਂ ਚੱਲਦੀਆਂ ਵੱਜਦੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸੇ ਹੀ ਤਰ੍ਹਾਂ ਗੁੰਡਾਗਰਦੀ ਆ ਇਹ ਕੋਈ ਨਾ ਕੋਈ ਜਿਹੜੇ ਟੁਕਵੇ ਜਿਹੜੇ ਆਗੇ ਪ੍ਰਬੰਧ ਜਿਹੜੇ ਉਹ ਕਰਨੇ ਚਾਹੀਦੇ ਆ ਸੋ ਇਹ ਜੋ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਲਾਕੇ ਪਰਦੀਆਂ ਸ਼ਖਸੀਅਤਾਂ ਆਈਆਂ ਇਹਨਾਂ ਸਾਰਿਆਂ ਦਾ ਪਰਿਵਾਰ ਵੱਲੋਂ ਇਹ ਦੁੱਖ ਮਡਾਉਣ ਦੇ ਵਿੱਚ ਕੋਟਨ ਕੋਟ ਧਨਵਾਦ। तकरीबन 9 ਦਿਨ ਬਾਅਦ ਸਾਡੀ ਮ੍ਰਿਤਕ ਦੇ ਸਬੰਧ ਮਿਲੇ। ਸਾਡੀ ਸਾਡੀ ਮਤਲਬ ਲੋ ਲੋ ਸਾਡੀ ਮਤਲਬ ਇਥੋਂ ਦੀ ਸਰਕਾਰ ਨੇ ਤੇ ਕੋਈ ਮਰਦ ਨਹੀਂ ਕੀਤੀ ਸਾਡੇ ਉੱਤੇ ਰਿਸ਼ਤੇਦਾਰ ਹੈਗੇ ਸੀ। ਉਹ ਕਮਿਸ਼ਨਰ ਰਾਹੀਂ ਉਹਨਾਂ ਫਿਰ ਡੈੱਡ ਬੋਡੀ ਦੀ ਮਨਜ਼ੂਰੀ ਲੈ ਕੇ ਨਾ ਤੇ 3-4 ਛੁੱਟੀਆਂ ਨਾ ਆਉਂਦੀ 3-4 ਛੁੱਟੀਆਂ ਤੋਂ ਪਹਿਲਾਂ ਸਭ ਨਾ ਹੋਰ ਪਹਿਲਾਂ ਆ ਜਾਂਦੀ। ਪਰ ਜੋ ਫਾਇਨਿਸ਼ ਲਿਖਣ ਦਾ ਉਹਦੇ ਆਧਾਰ ਤੇ ਸਾਰਾ ਕੁਝ ਹੁੰਦਾ। ਪਰ ਸਾਡਾ ਬਹੁਤ ਮੇਕ ਬੱਚਾ ਦੀ ਇਹ ਵਿੱਚ ਬੱਚੇ ਜੰਮਦੇ ਦੀ ਕੋਸ਼ਿਸ਼ ਕਰਦੇ। ਉਹ ਸਿਕ ਕੋਟਾ ਕੋਟਾ ਦੇ ਲੱਡੇਗੀ। ਹਾਂ ਕਾਤਲ ਉਹਨਾਂ ਦੱਸਦੇ ਗੱਡੀਆਂ ਪਾੜ ਲੀਆਂ, ਬੰਦੇ ਵੀ ਉਹਨਾਂ ਟਰੈਸ ਕਰ ਲੈਣੇ। ਪਰ ਸਾਡੇ ਹੱਥ ਤੇ ਨਾ ਕੋਈ ਸ਼ਕਤ। ਕਰਦੀ ਨਹੀਂ ਸਰਕਾਰ ਉਹ ਟਰੈਸ ਕਰਕੇ ਸਭ ਕੁਝ ਚਲੋ ਜੋ ਉਹਨਾਂ ਦੇ ਮਤਲਬ ਆਧਾਰ ਤੇ ਦੇਣਗੇ ਸਜ਼ਾ ਜਾਂ ਜੋ ਵੀ ਆ ਬੰਦੇ ਲੱਭ ਲਿੰਦੇ।